ਆਹ ਦੇਖੋ ਵੀ ਗਿਆਨੀ ਹਰਪ੍ਰੀਤ ਸਿੰਘ ਇੰਨਾ ਕਰੜਾ ਕਿਹਨੂੰ ਬੋਲ ਰਿਹਾ। ਪਹਿਲਾਂ ਵੀਡੀਓ ਸੁਣੋ, ਫੇਰ ਆਪਾਂ ਗੱਲ ਕਰਦੇ।
ਖੁਦਕੁਸ਼ੀ ਹੈ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰਨਾ, ਖੁਦਕੁਸ਼ੀ। ਇਸ ਖੁਦਕੁਸ਼ੀ ਨੂੰ ਨਾ ਕਰਿਓ ਹੁਣ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰੇ ਬਿਠਾਇਆ ਤੇ ਜਿਨ੍ਹਾਂ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਘਰੇ ਬਿਠਾਇਆ, ਉਹਨਾਂ ਨੂੰ ਅਸੀਂ ਪੰਜਾਬ ਦੇ ਲੋਕਾਂ ਦੇ ਸਿਰਾਂ ਤੇ ਨਹੀਂ ਬੈਠਣ ਦਿਆਂਗੇ ਹੁਣ। ਇਹ ਘਰੇ ਹੀ ਰਹਿਣਗੇ ਔਰ ਇਹਨਾਂ ਨੂੰ ਘਰ ਦੇ ਅੰਦਰ ਵਾੜ ਕੇ ਤਾਲਾ ਲਾ ਕੇ ਆਵਾਂਗੇ। ਇਸ ਮਕਸਦ ਲਈ ਇਹ ਪੰਜ ਮੈਂਬਰੀ ਕਮੇਟੀ ਤੁਰੀ ਹੋਈ ਹੈ। ਪੰਜਾਬ ਨੂੰ ਖਾਣ ਵਾਲੇ ਬਹੁਤ ਆ ਗਏ ਨੇ, ਬਚਾਉਣ ਵਾਲਾ ਕੋਈ ਨਹੀਂ ਰਿਹਾ ਪੰਜਾਬ ਨੂੰ। ਇਹ ਗੱਲ ਸੋਚ ਲਿਓ ਜੇ, ਖਾਣ ਵਾਲੇ ਬਹੁਤ ਨੇ, ਬਚਾਉਣ ਵਾਲਾ ਕੋਈ ਨਹੀਂ ਹੈ। ਬਚਾਈਏ ਪੰਜਾਬ ਨੂੰ, ਬਚਾਈਏ ਸਿੱਖਾਂ ਨੂੰ, ਬਚਾਈਏ ਪੰਥ ਨੂੰ, ਬਚਾਈਏ ਕੌਮ ਨੂੰ, ਫੇਰ ਹੀ ਅਸੀਂ ਕਾਮਯਾਬ ਹੋਵਾਂਗੇ। ਅਸੀਂ ਮਜ਼ਬੂਤ ਹੋ ਗਏ ਨਾ, ਅਸੀਂ ਸਟਰੋਂਗ ਹੋ ਗਏ, ਕਿਸੇ ਦੀ ਮਜਾਲ ਨਹੀਂ ਹੈ ਕਿ ਸਾਡੇ ਹੱਕ ਕੋਈ ਚੋਰੀ ਕਰਕੇ ਲੈ ਜਾਏ।
ਲਓ ਵੀ, ਸੁਣ ਲਈ ਵੀਡੀਓ, ਤੁਹਾਨੂੰ ਇਹਦੇ ਵਿਚਾਰ ਕਿਵੇਂ ਲੱਗੇ? ਜਿਸ ਹਿਸਾਬ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਵਰਗੇ ਇਸ ਰਸਤੇ ਤੋਂ ਤੁਰੇ ਹੈ, ਉਸ ਹਿਸਾਬ ਨਾਲ ਤਾਂ ਜਿਵੇਂ ਬਾਦਲ ਪਰਿਵਾਰ ਨੇ ਬਹੁਤ ਜ਼ਿਆਦਾ ਘਿਨਾਉਣੀਆਂ ਜਿਹੜੀਆਂ ਕੀਤੀਆਂ ਨੇ ਪੰਜਾਬ ਦੇ ਨਾਲ, ਸਿੱਖ ਧਰਮ ਦੇ ਨਾਲ, ਉਹਨਾਂ ਦੇ ਮੁਤਾਬਕ ਹੋਣਾ ਚਾਹੀਦਾ ਹੈ। ਸੋ ਹੁਣ ਅੱਗੇ ਬਾਕੀ ਦੇਖਦੇ ਹਾਂ ਲੋਕ ਕੀ ਫਤਵਾ ਦਿੰਦੇ ਆ। ਵੀਡੀਓ ਚੰਗੀ ਲੱਗੀ, ਸ਼ੇਅਰ ਵੱਧ ਤੋਂ ਵੱਧ ਕਰਿਓ ਜੀ।